ਮਾਨਯੋਗ ਡੀਜੀਪੀ ਜਨਰਲ ਪੁਲਿਸ ਸ਼੍ਰੀ ਗੌਰਵ ਜਦਵ ਜੀ ਆਈਪੀਐਸ ਡੀਜੀਪੀ ਪੰਜਾਬ ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗਰਦਾਸਪੁਰ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮਹਿੰਮ ਚਲਾਈ ਹੋਈ ਹੈ ਸਾਰੇ ਗਰਦਾਸਪੁਰ ਪੁਲਿਸ ਵੱਲੋਂ ਸੋ ਡਿਸਟ੍ਰਿਕਟ ਗਰਦਾਸਪੁਰ ਪੁਲਿਸ ਨੇ ਅੱਜ ਸਵੇਰੇ ਮਾਰਨਿੰਗ ਕਲਨੌਰ ਇਰੀ ਦੇ ਵਿੱਚ ਬੀਐਸਐਫ ਦੇ ਨਾਲ ਸਾਂਝਾ ਸਟੇਟਮੈਂਟ ਕੀਤਾ ਸੀ ਔਰ ਸਾਂਝੇ ਸਟੇਟਮੈਂਟ ਦੇ ਦੌਰਾਨ ਗਰਵਿੰਦਰ ਸਿੰਘ ਡੀਐਸਪੀ ਕਲਾਨੌਰ ਤੇ ਇਸ ਮੇਜਰ ਸਿੰਘ ਐਸਐਚਓ ਕਲਾਨੌਰ ਅਲੱਗ-ਅਲੱਗ ਪੁਸ਼ਪ ਪਾਰਟੀਆਂ ਬਣਾਈਆਂ ਗਈਆਂ ਸੀ ਤੇ ਉਹ ਏਰੀਆਸ ਪ੍ਰੋਪਰ ਸਰਚ ਕੀਤੀ ਸੀ ਬਾਰਡਰ ਨਾਲ ਏਰੀਆ ਲੱਗਦਾ ਇਹ ਪ੍ਰੋਪਰ ਸਤਿਗੀਤਾ ਗਿਆ ਸੀ। ਪਰਪਿੰਡ ਅਗਵਾਨ ਦੇ ਖੇਤਾਂ ਵਿੱਚੋਂ ਝੋਨੇ ਦੇ ਖੇਤਾਂ ਦੇ ਵਿੱਚੋਂ ਦੌਰਾਨ ਦੇ ਸਰਚ ਆਪਰੇਸ਼ਨ ਇੱਕ ਡਰੋਨ ਬ੍ਰਾਂਧ ਹੋਇਆ ਸੀ। ਉਹ ਡਰੋਨ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ। ਜੋ ਦਰਾਂ ਨੇ ਸਰਚ ਜਿਹੜੇ ਹੈਗਾ ਇਹਦੇ ਵਿੱਚ ਰਹੀ ਹੈ ਇੱਕ ਪੈਕੇਟ ਬਰਾਮਦ ਹੋਇਆ ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰਨ ਬਰਾਮਦ ਹੋਏ ਸੀ ਸੋ ਇਹਦੇ ਸਬੰਧੀ ਐਨਡੀਪੀਐਸ ਤਹਿਤ ਮਕਰਮਾ ਅੰਦਰ ਚ ਕਰ ਲਿਆ ਗਿਆ 2385 ਐਫਆਰ ਨੰਬਰ 76 ਸੋ 10 11 12 에어크래프트 ਐਕਟ ਦੇ ਤਹਿਤ ਵੀ ਨਾਲ ਹੀ ਹੈਗਾ ਅ ਤੁਹਾਨੂੰ ਐਡ ਕੀਤੀਆਂ ਨੇ ਮੁਕਰਮੰਦ ਅੱਜ ਕਰਕੇ ਫਿਰ ਤਪਤੀ ਚੱਲੀ ਸਰ ਪਤਾ ਲੱਗ ਕਿਹਦੇ ਵਾਸਤੇ ਆਈ ਇਹ ਫਰਦਰ ਤੁਹਾਨੂੰ ਇਨਵੈਸਟਿਗੇਟ ਕਰ ਰਹੇ ਹਾਂ ਅਸੀਂ ਫਦੇ ਡਿਪਾਰਟਮੈਂਟ ਇਨਵੈਸਟਿਗੇਸ਼ਨ ਹੈ ਲੇਕਿਨ ਇਹ ਚੀਜ਼ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮੁਕਰਮੰਦ ਅੱਜ ਕੀਤਾ ਸੋ ਇਹ ਇਨਵੈਸਟਿਗੇਸ਼ਨ ਕਰਾਂਗੇ ਪ੍ਰੋਪਰ ਥਾਰੋਲੀ ਇਹਦੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅਗੇ ਚੈੱਕ ਕਰਾਂਗੇ ਅਨਲਿਸਿਸ ਕਰਾਂਗੇ ਇਸ ਏਰੀਆ ਨੂੰ ਪ੍ਰੋਪਰ ਚੈੱਕ ਕਰਕੇ ਜੋ ਜਿਹੜੀ ਲੋਕੇਸ਼ਨ ਜੈਨਾ ਫੋਨ ਅਨਲਿਸਿਸ ਕਰਕੇ ਚੈੱਕ ਕਰਾਂਗੇ ਸਰ ਕੋਈ ਵਿਅਕਤੀ ਦੇ ਵਿਅਕਤੀ ਦੀ ਕੋਈ ਪਾਰਾ ਨਹੀਂ ਨਹੀਂ ਤੁਹਾਨੂੰ ਕੋਈ ਵਿਅਕਤੀ ਰਿਪੋਰਟ ਨਹੀਂ ਹੋਇਆ ਅਨਨੋਨ ਦੇ ਖਿਲਾਫ ਮਕਰਾਵਾ ਦਰਜ ਕੀਤਾ ਔਰ ਇਸ ਏਰੀਆ ਨੂੰ ਉਸ ਏਰੀਆ ਦੇ ਅਸੀਂ ਡੰਪਿੰਗ ਡੰਮ ਚਕਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਂਗੀ ਜਾਂ ਕੋਈ ਟਿਕਲਵਾਏ ਹੋਏ ਬਾਅਦ ਚ ਇਹ ਪਾਰਟ ਆਫ ਅਨਵੈਸਟੀਗੇਸ਼ਨ ਸਰ ਕਿਹ ਕਿਹੜੀ ਜੀ ਜਿਹੜੇ ਕੀਤਾ ਜੀ ਲਿਖ ਕੇ ਤੇ ਕੇ ਇਹ ਰਵਾਨ ਪਿੰਡ ਦੇ ਖੇਤ ਨੇ ਇੰਟਰਡਿਊਸਿੰਗ ਹੈਗਾ ਜਿਹਦਾ ਨਾਲ ਇਹ ਫਾਰਮਰ ਹੈ ਉਹਨਾਂ ਖੇਤਾਂ ਵਿੱਚ ਮਿਲਿਓ। ਨਸ਼ੇ ਦੇ ਖਿਲਾਫ ਲੋਕਾਂ ਨੂੰ ਕੀ ਜਵਾਬ ਸੋ ਸਾਡੀ ਨਸ਼ੇ ਦੇ ਖਿਲਾਫ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਣੇ ਨੂੰ ਆਪਣੇ ਆਪ ਨੂੰ ਆਪਣੇ ਪਰਿਵਾਰ ਨੂੰ ਬੱਚਿਆਂ ਨੂੰ ਔਰ ਸਾਰੇ ਸਮਾਜ ਨੂੰ ਇਸ ਇਲਾਕੇ ਦੇ ਪਿੰਡਾਂ ਦਾ ਤਾਂ ਹੀ ਬਲਾਉ ਸਕਦਾ ਜੇ ਆਪਣੀ ਪਰਸਨਲ ਰਿਸਪੋਨਸਿਬਿਲਟੀ ਸਮਝ ਕੇ ਇਸ ਨਸ਼ੇ ਦੇ ਕੋਡ ਨੂੰ ਨੰਚਰ ਆਪਾਂ ਕੋਈ ਵੀ ਇਨਫੋਰਮੇਸ਼ਨ ਜਾਂ ਕੁਮਾੜਾ ਬੰਦਾ ਬਾਹਰੋਂ ਆਉਂਦਾ ਹੈ ਜਾਂ ਕੋਈ ਸ਼ਬਗਲ ਕਰਦਾ ਉਹਨੂੰ ਨਾਲ ਦੀ ਨਾਲ ਪੁਲਿਸ ਨੂੰ ਤਲਾਹ ਦਿਓ ਔਰ ਆਪਣੀ ਜਮਹੂਰੀ ਸਮਝਦੇ ਹੋਏ ਆਪਣਾ ਇਸ ਚੀਜ਼ ਨੂੰ ਸੱਚੀ ਸੱਚੀ ਰਿਪੋਰਟ ਦਿਓ ਤਾਂ ਨਾ ਅਧਿਕਾਰ ਵੀ ਹੋ ਸਕਦਾ ਚਾਕੇ ਜਿਹੜਾ ਡਰੋਨ ਆ ਇਹ ਕਿੱਥੇ ਜਾਏ ਡਰੋਨ ਦੀ ਜਾਂਚ ਵਾਸਤੇ ਡਰੋਨ ਜਿਹੜਾ ਹੈਗਾ ਇਹ ਫਰੈਂਜਿਕ ਸੈਂਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਐਫਐਸਐਲ ਅ ਕਿਸਮ ਜਨੇਗਰ ਜਿਹੜੀ ਹੈਗੀ ਇਹਨੂੰ ਭੇਜਾਂਗੇ ਸੋ ਤੋਂ ਫਰਦਰ ਉਹਦੀ ਰਿਪੋਰਟ ਬਾਅਦ ਦੇਖੀ ਜਾਏਗੀ ਮੇਰੇ ਪਾਕਿਸਤਾਨੀ ਡਰਾਂ ਪਾਕਿਸਤਾਨੀ ਇਸ ਵਾਰੀ ਕੁਝ ਨਹੀਂ ਕਹਿ ਸਕਦੇ ਜੇ ਐਫਐਸਐਲ ਨੂੰ ਭੇਜਣ ਤੋਂ ਬਾਅਦ ਹੀ ਪਤਾ ਚੱਲੇਗਾ ਉਹਦੀ ਰਿਪੋਰਟ ਜਿਹੜੀ ਉਹ ਮਾਰਕਾ ਵਗੈਰਾ ਉਹੀ ਉੱਤੇ ਆਪ ਉਹ ਹੀ ਪ੍ਰੋਪਰ ਚੈੱਕ ਕਰਨਗੇ ਇਹ ਚੀਜ਼ ਨੂੰ ਐਫਐਸਐਲ ਰਿਪੋਰਟ ਹੀ ਚੈ ਜਿਹੜੀ ਹੈਗੀ ਅਫਸੈਂਸ ਜਿੱਤਨੀ ਵੀ ਕਿਹਾ ਸਰ